Welcome my channel. Hello everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਠੀਕ ਹੋਵੋਗੇ, ਵਧੀਆ ਹੋਵੋਗੇ। ਆਵਾਜ਼ ਮੇਰੀ ਘੱਟ ਆ ਰਹੀ ਹੋਣੀ ਹੈ ਕਿਉਂਕਿ ਅਸੀਂ ਜਾ ਰਹੇ ਹਾਂ ਦਰੇਸੀ ਗਰਾਊਂਡ। ਗਾਇਸ, ਅਸੀਂ ਜਾ ਰਹੇ ਹਾਂ ਦਰੇਸੀ ਤੁਹਾਨੂੰ ਰਾਵਣ ਦਿਖਾਣ। ਸਵੇਰੇ ਸਵੇਰੇ, ਸਵੇਰ ਦਾ ਟਾਈਮ ਹੈ ਸੱਤ ਵਜੇ ਦਾ। ਲਓ ਜੀ ਗਾਇਸ, ਅਸੀਂ ਆ ਗਏ ਦੁਸਹਿਰਾ ਗਰਾਊਂਡ ਵਾਲੇ ਬਾਜ਼ਾਰ। ਦੇਖੋ ਜੀ, ਇਹ ਮਾਰਕੀਟ ਹੈ, ਉਹ ਬੰਦ ਪਈ ਹਜੇ ਮਾਰਕੀਟ ਕਿਉਂਕਿ ਸਵੇਰ ਦਾ ਟਾਈਮ ਹੈ। ਗਾਇਜ਼, ਅਸੀਂ ਐਂਟਰ ਹੋ ਗਏ ਹਾਂ ਦਰੇਸੀ ਗਰਾਊਂਡ ਤੇ। ਇੱਥੇ ਦੇਖੋ ਰਾਵਣ ਤੇ ਝੂਲੇ ਦੇਖੋ। ਅਸੀਂ ਸਵੇਰੇ ਸਵੇਰੇ ਆਏ ਹਾਂ ਮੱਥਾ ਟੇਕਣ ਰਾਵਣ ਨੂੰ। ਦੇਖੋ ਜੀ, ਫੋਟੋ ਖਿੱਚਿਓ ਹਾਈਲਾਈਟ ਕਰ। ਲਓ ਜੀ ਗਾਇਜ਼, ਅਸੀਂ ਆ ਗਏ ਦਰੇਸੀ ਗਰਾਊਂਡ ਤੇ। ਇੱਥੇ ਦੇਖੋ ਰਾਵਣ, ਸ- ਲੁਧਿਆਣੇ ਵਿੱਚ ਰਾਵਣ ਇੱਥੇ ਸਭ ਤੋਂ ਵੱਡਾ ਬਣਾਇਆ ਹੁੰਦਾ ਹੈ। ਤੇ ਮਾਰਨਿੰਗ ਟਾਈਮ ਆਏ ਆ ਆਪਾਂ ਸਵੇਰ ਸਵੇਰ ਮੱਥਾ ਟੇਕਣ ਰਾਵਣ ਨੂੰ। ਇੱਧਰ ਝੂਲੇ ਵੀ ਲੱਗੇ ਹੋਏ ਨੇ ਸਾਰੇ, ਦੇਖੋ। ਗੋ। ਚਲੋ। ਗਾਇਸ, ਦੇਖੋ ਸਵੇਰੇ ਸਵੇਰੇ ਤੇ ਲੋਕੀ ਸਾਰੇ ਮੱਥਾ ਟੇਕਦੇ ਪਏ ਨੇ ਸਾਰੇ, ਦੇਖੋ।
ਜਾਓ।
ਇੱਕ ਉਧਰ ਵੀ ਲੱਗਿਆ ਹੋਇਆ, ਉਧਰ ਦਿਖਾ ਕੇ।
ਗਾਇਜ਼, ਅਸੀਂ ਹੁਣ ਤੁਹਾਨੂੰ ਇੱਕ ਦੂਸਰੇ ਪਾਸੇ ਰਾਵਣ ਦਿਖਾ ਕੇ ਲਿਆਨੇ ਆ, ਵਰਧਮਾਨ ਵਾਲੀ ਸਾਈਡ। ਹੁਣ ਅਸੀਂ ਦੂਸਰੀ ਸਾਈਡ ਜਾ ਰਹੇ ਹਾਂ ਗਾਇਜ਼। ਹਾਂਜੀ, ਜੈ ਸ਼੍ਰੀ ਰਾਮ।
ਜੇ
ਸੋ ਗਾਇਜ਼, ਅਸੀਂ ਹੁਣ ਆ ਗਏ ਹਾਂ ਦੂਸਰੇ ਮੇਲੇ ਤੇ, ਦੁਗਰੀ ਵਾਲੀ ਸਾਈਡ ਹੈ ਇਹ।
ਦੇਖੋ, ਇੱਥੇ ਦੇਖੋ ਰੌਣਕ ਕਿੰਨੀ ਹੈ, ਤਿੰਨ ਰਾਵਣ ਬਣੇ ਹੋਏ।
ਤੇ ਇੱਥੇ ਇੱਥੇ ਗਾਇਜ਼ ਤਿੰਨ ਬਣੇ ਹੋਏ ਨੇ, ਰਾਵਣ, ਮੇਘਨਾਥ, ਕੁੰਭਕਰਨ। ਦਿਖਾਉਂਦੇ ਆ ਤੁਹਾਨੂੰ। ਉੱਥੇ ਜਿੱਥੇ ਅਸੀਂ ਦਰੇਸੀ ਗਏ ਸੀ ਨਾ ਗਾਇਜ਼, ਉੱਥੇ ਦਰੇਸੀ ਗਰਾਊਂਡ ਇੱਕ ਰਾਵਣ ਬਣਦਾ ਗਾਇਜ਼, ਉੱਥੇ ਇੱਕ ਬੰਦਾ ਹੈ। ਤੇ ਅਸੀਂ ਆਖਿਆ ਨਹੀਂ, ਅਸੀਂ ਤਿੰਨੋਂ ਦਿਖਾਣੇ ਨੇ। ਸੋ ਅਸੀਂ ਆਏ ਹਾਂ ਦੂਸਰੀ ਲੋਕੇਸ਼ਨ ਤੇ, ਇੱਥੇ ਦਿਖਾਉਂਦੇ ਆ ਤੁਹਾਨੂੰ।
ਆਹ ਫੜੋ ਮੈਨੂੰ,
ਇੱਥੇ ਦੇਖੋ, ਬਿਲਕੁਲ ਵੀ ਰਸ਼ ਨਹੀਂ ਹੈਗਾ।
ਇੱਥੇ ਟੇਕ ਲਾ ਮੱਥੇ ਤੇ।
ਦੇਖੋ ਜੀ, ਰਾਵਣ, ਮੇਘਨਾਥ ਐਂਡ ਕੁੰਭਕਰਨ।
ਇੱਥੇ ਖੜੋ, ਤੁਹਾਡੀ ਫੋਟੋ ਖਿੱਚਾਂ। ਚਲੋ ਅੱਗੇ।
ਸੋ ਗਾਇਜ਼, ਮੈਂ ਜਾ ਰਹੀ ਹਾਂ ਅੱਗੇ ਤੇ ਹੁਣ ਮੈਂ ਖਿਚਵਾਣੀ ਹੈ ਫੋਟੋ। ਦੇਖ, ਪਿੱਛੇ ਕਲੀਅਰ ਆਈ ਨਾ ਪਿੱਛੇ?
ਓਕੇ, ਦੇਖੋ ਜੀ, ਹੁਣ ਇੱਥੇ ਸ਼ਾਮ ਨੂੰ, ਸ਼ਾਮੀ ਇੱਥੇ ਫੁੱਲ ਰਸ਼ ਹੋਏਗਾ।
ਇੱਥੇ ਵੀ ਵੱਡਾ ਬਣਿਆ ਹੋਇਆ ਰਾਵਣ। ਗਾਇਜ਼ ਗਾਇਜ਼ ਇੱਥੇ ਵੀ ਦੇਖੋ, ਰਾਵਣ ਵੱਡਾ ਬਣਿਆ ਹੋਇਆ ਹੈ ਤੇ ਮੇਘਨਾਥ, ਕੁੰਭਕਰਨ ਇੱਥੇ ਤਿੰਨੋਂ ਬਣੇ ਹੋਏ ਨੇ। ਉੱਥੇ ਇੱਕ ਬਣਿਆ ਹੋਇਆ ਸੀ ਰਾਵਣ। ਨਾਲੇ ਇੱਥੇ ਦੇਖੋ, ਰਸ਼ ਵੀ ਹੈ ਨਹੀਂਗਾ। ਦੁਗਰੀ ਵਾਲੇ ਗਰਾਊਂਡ ਬਿਲਕੁਲ ਵੀ ਰਸ਼ ਹੈ ਨਹੀਂਗਾ।
ਇਹ ਸਾਫ ਸੁਥਰਾ,
ਸਾਫ ਸੁਥਰਾ ਇੱਥੇ ਮੇਲਾ ਲੱਗਦਾ। ਇੱਧਰ ਤੋਂ ਦਿਖਾਓ। ਇੱਥੇ ਸਿਰਫ ਸਾਫ ਸੁਥਰਾ ਤੇ ਐਨ ਵਧੀਆ ਮੇਲਾ ਲੱਗਦਾ ਇੱਥੇ।
ਹਾਂ ਵਧੀਆ।
ਸੋ ਅਸੀਂ ਮਾਰਨਿੰਗ ਟਾਈਮ ਇਸ ਲਈ ਆਏ ਆ ਕਿ ਫਿਰ ਬਾਅਦ ਵਿੱਚ ਰਸ਼ ਹੋ ਜਾਣਾ, ਰਸ਼ ਵਿੱਚ ਅਸੀਂ ਨਹੀਂ ਆਉਂਦੇ ਸ਼ਾਮ ਨੂੰ।
ਰਸ਼ ਤੇ ਕੁਛ ਦਿਖਾ ਨਹੀਂ ਪਾਣਾ ਸੀ ਰਾਵਣ।
ਹਾਂ,
ਰਾਵਣ ਦਹਨ ਅਸੀਂ ਆਪਣੇ ਤੁਹਾਨੂੰ ਗਲੀ 'ਚ ਦਿਖਾਵਾਂਗੇ। ਦੇਖੋ ਕਿੱਡੇ
ਸ਼ਕਤੀਸ਼ਾਲੀ ਸੀ ਰਾਵਣ ਬੜਾ। ਇਹਨਾਂ ਦਿਖਾਓ। ਤੁਸੀਂ ਅੱਗੇ ਜਾਓ, ਹੁਣ ਤੁਹਾਡੇ ਬਣਾਉਣੇ ਆ।
ਗਾਇਸ, ਦੇਖੋ ਰਾਵਣ।
ਤੁਹਾਨੂੰ ਕਿਵੇਂ ਲੱਗ ਰਿਹਾ ਇੱਥੇ ਆ ਕੇ?
ਬਹੁਤ ਸੇਫ ਫੀਲ ਹੋ ਰਿਹਾ ਮੈਨੂੰ ਇੱਥੇ।
ਸੇਫ, ਇੱਥੇ ਸੇਫ ਆ ਬੰਦਾ ਬਿਲਕੁਲ।
ਸਾਫ ਸੁਥਰਾ ਮੇਲਾ ਜੀ ਇੱਥੇ।
ਸਾਫ ਸੁਥਰਾ ਤੇ ਰਸ਼ ਨਹੀਂ ਹੈਗਾ ਜੀ ਬਿਲਕੁਲ ਵੀ। ਇੱਥੇ ਰਾਵਣ ਦੇ ਕਰੋ ਦਰਸ਼ਨ। ਸੋ ਗਾਇਜ਼, ਅਸੀਂ ਦੇਖ ਲਿਆ ਰਾਵਣ ਤੇ ਆਪਣੀ YouTube family ਨੂੰ ਵੀ ਦਿਖਾ ਦਿੱਤਾ ਹੈ। ਤੇ ਹੁਣ ਹਾਂਜੀ ਚਲਿਏ ਫਿਰ ਘਰ ਹੁਣ, ਹਨਾ?
ਹੋਰ ਤੁਹਾਨੂੰ ਦਰਸ਼ਨ ਕਰਾਤੇ ਰਾਵਣ ਦੇ ਸਵੇਰੇ ਸਵੇਰੇ।
ਹੋਰ ਕੀ, ਸਵੇਰੇ ਸਵੇਰੇ ਆਪਾਂ ਰਾਵਣ ਦਿਖਾਤਾ ਤੇ ਵਲੋਗ ਬਣਾ ਲਿਆ ਆਪਣਾ ਵਧੀਆ।
ਇੱਧਰ ਲੱਗਦੀ ਰਾਮਲੀਲਾ।
ਇੱਧਰ ਰਾਮਲੀਲਾ ਲੱਗਦੀ ਹੈ, ਰਾਤ ਨੂੰ ਰਾਮਲੀਲਾ ਲੱਗਣੀ ਹੈ ਇੱਥੇ ਦੇਖੋ।
ਅੱਜ ਰਾਵਣ ਦਾ ਦਹਨ ਹੋਣਾ ਜੀ।
ਹਾਂ, ਉਹ ਤਾਂ ਪਤਾ ਹੀ ਹੈ ਸਾਰੀ ਦੁਨੀਆ ਨੂੰ।
ਸਹੀ ਗੱਲ ਹੈ, ਸਵੇਰੇ ਸਵੇਰੇ ਆਓ।
ਹਾਂ, ਸਵੇਰੇ ਸਵੇਰੇ ਆ ਕੇ ਦੇਖੋ, ਜਿਹਨੇ ਸ਼ੌਂਕ ਹੈ ਨਾ ਵੀ ਚੱਲ ਅਸੀਂ ਰਾਵਣ ਦੇਖਣਾ ਹੈ ਹਨਾ ਵੀ, ਤੇ ਉਹ ਸਵੇਰੇ ਸਵੇਰੇ ਆਓ ਆਪਣਾ ਤੇ ਇੱਥੇ ਆਰਾਮ ਨਾਲ ਦੇਖੋ ਜੀ ਲੁਧਿਆਣੇ 'ਚ।
ਹਾਂ,
ਇਹ ਹੈਗਾ ਦੁੱਗਰੀ ਵਾਲੀ ਸਾਈਡ ਤੇ ਦੇਖੋ ਕਿੰਨੇ ਵਧੀਆ ਬਣਾਏ ਹੋਏ ਨੇ, ਸਾਫ ਸੁਥਰੇ ਤੇ ਜਰਾ ਰਸ਼ ਨਹੀਂ ਇਸ ਟਾਈਮ। ਅਸੀਂ ਸਵੇਰ ਦਾ ਟਾਈਮ ਇਸ ਲਈ ਚੁਣਿਆ ਹੈ ਕਿ ਇੱਥੇ ਬਿਲਕੁਲ ਵੀ ਰਸ਼ ਨਹੀਂ ਹੋਵੇ, ਬਿਲਕੁਲ ਵੀ।
ਮਤਲਬ ਰਾਵਣ ਦਿਖਾਈਏ ਤੁਹਾਨੂੰ।
ਹਾਂਜੀ, ਅਸੀਂ ਆਖਿਆ ਵੀ ਚੱਲ ਸਵੇਰੇ ਸਵੇਰੇ ਅਸੀਂ ਆਪਣੀ YouTube family ਨੂੰ ਦਿਖਾਈਏ ਰਾਵਣ। ਤੇ ਦੇਖੋ ਇਹ ਸੇਫਟੀ ਹੈ ਬਿਲਕੁਲ। ਹੁਣ ਅਸੀਂ ਚਲੇ ਜਾਣਾ ਘਰ ਤੇ ਆਪਾਂ ਰਾਵਣ ਵੀ ਦੇਖ ਲਿਆ ਤੇ ਸਾਰਾ ਮਕਸਦ ਵੀ ਪੂਰਾ ਹੋ ਗਿਆ, ਕਿਉਂ ਵੀਡੀਓ ਵੀ ਬਣ ਗਈ।
ਚਲੋ।
ਚਲਿਏ ਫਿਰ। ਸੋ ਗਾਇਸ, ਹੁਣ ਚੱਲਦੇ ਆਂ ਘਰੇ, ਚੱਲਦੇ ਆਂ ਹੁਣ। ਤੇ ਘਰੇ ਬੱਚਿਆਂ ਨੇ ਬਣਾਇਆ ਹੈ ਰਾਵਣ ਤੇ ਉਹ ਦਿਖਾਵਾਂਗੇ ਤੁਹਾਨੂੰ।
ਹਾਂਜੀ, ਸਵੇਰੇ ਸਵੇਰੇ ਫਿਰ ਚੱਲ ਰਿਹਾ ਨਾਰੀਅਲ ਪਾਣੀ।
ਮਿੱਠਾ, ਪਿਆਸ ਲੱਗ ਗਈ ਸੀ ਬੜੀ, ਪਾਣੀ ਵੀ ਨਹੀਂ ਪੀਤਾ ਸੀ ਨਾ, ਤਾਂ ਦਿਲ ਕਰ ਪਿਆ, ਨਾਰੀਅਲ ਪਾਣੀ ਦੇਖ ਕੇ ਦਿਲ ਕਰ ਪਿਆ।
ਹਮ, ਆਪਾਂ ਵੀ ਪੀ ਲਈਏ। ਆ ਲਓ ਜੀ, ਮਾੜੀ ਸਾਡੀ ਬਣਾ ਲਓ।
ਕਰ
ਘੈਂਟ। ਇਹ ਹੈਗਾ ਮਲਾਈ ਵਾਲਾ,
ਇਹ ਮਲਾਈ ਵਾਲਾ, ਮੇਰਾ ਮੇਰਾ ਮ- ਪਾਣੀ ਵਾਲਾ ਸੀ ਸ਼ਾਇਦ।
ਉਹ ਪਾਣੀ ਵਾਲਾ।
ਗਾਇਜ਼, ਅੱਜ ਤੁਹਾਨੂੰ ਦਿਖਾ ਦਿੱਤੇ, ਅੱਜ ਤੁਹਾਨੂੰ ਇੱਕ ਹੋਰ ਦਿਖਾਣੇ ਆ ਜਿੱਥੇ ਜਹਾਜ਼ ਵਾਲਾ ਕੀ ਲੱਗਦਾ ਮੇਲਾ
ਮੇਲਾ ਲੱਗਿਆ ਹੈ ਉੱਥੇ, ਬਣਿਆ ਹੋਇਆ ਰੈਸਟੋਰੈਂਟ ਜਹਾਜ਼ ਵਾਲਾ।
ਰੈਸਟੋਰੈਂਟ ਬਣਿਆ ਹੋਇਆ ਜਹਾਜ਼ ਵਾਲਾ ਤੇ ਮੈਂ ਫਸਟ ਟਾਈਮ ਦੇਖਦਾ। ਸੰਜੀਵ ਜੀ ਉਹ ਵੀ ਦਿਖਾ ਕੇ ਲਿਆਣਗੇ ਤੁਹਾਨੂੰ।
ਦਿਖਾਵਾਂਗੇ ਬਾਹਰੋਂ ਬਾਹਰ ਹੀ।
ਬਾਹਰੋਂ ਬਾਹਰ ਦੇਖਿਓ, ਅੰਦਰ ਨਹੀਂ ਜਾਣਾ ਸੀ। ਆਹ ਦੇਖੋ, ਆਹ ਲੱਗਾ ਆ ਜੀ।
ਇਹ ਹੈਗਾ ਜੀ ਦੁੱਗਰੀ ਦੇ ਬਿਲਕੁਲ ਨਾਲ।
ਦੁਗਰੀ ਦੇ ਨਾਲ ਆ ਬਿਲਕੁਲ।
ਦੁੱਗਰੀ ਲਾਈਟਾਂ ਨੇ, ਦੁੱਗਰੀ ਲਾਈਟਾਂ, ਆਹ ਲਾਈਨਾਂ ਨਾ ਰੋੜਾ ਪੈਲਸ ਤੋਂ ਅੱਗੇ ਲਾਈਨਾਂ, ਲਾਈਨਾਂ ਤੋਂ ਅੱਗੇ ਲਾਈਟਾਂ, ਇਹ ਲਾਈਟਾਂ ਦੇ ਬਿਲਕੁਲ ਨਾਲ।
ਲਾਈਟਾਂ ਦੇ ਕੋਲ ਹੀ ਹੈ। ਹਾਂ, ਅਰੋੜਾ ਪੈਲਸ ਦੀਆਂ ਲਾਈਨਾਂ ਨੇ ਨਾ, ਉਹਦੇ ਨਾਲ ਹੀ ਹੈ ਬਿਲਕੁਲ।
ਵਧੀਆ ਹੈਗਾ।
ਆ ਦੇਖੋ, ਲੰਡਨ ਏਅਰਲਾਈਨ ਖੜੀ ਹੈ ਜੀ ਇੱਥੇ, ਦੇਖੋ।
ਜਿਹਨੇ ਜਾਣਾ ਲੰਡਨ ਤੇ ਆ ਜਾਓ।
ਹਾਂ, ਰੈਸਟੋਰੈਂਟ ਹੈ ਗਾਇਜ਼ ਇਹ, ਦੇਖੋ ਕਿੰਨਾ ਸੋਹਣਾ ਬਣਾਇਆ ਹੈ।
ਮੈਂ ਨਹੀਂ ਕੋਟਰ ਹੈ ਕੋਟਰ।
ਹਾਂਜੀ ਹਾਂਜੀ
ਕ੍ਰਿਸ਼ਨ ਬੜਾ ਹੈ।
ਚਲ ਓਏ, ਫੋਟੋ ਕਰਾ ਲਓ, ਸਵੇਰੇ ਆ ਜੂਗੀ।
ਬੱਚਿਓ, ਹੋ ਗਿਆ ਰੈਡੀ? ਇੱਧਰ
ਓਏ ਰੋਬਿਨ, ਫੋਟੋ ਕਰਾ ਲਓ ਸਾਰੇ ਜਾਣੇ ਰਾਵਣ ਕੋਲ ਖੜ ਕੇ।
ਦੇਖੋ ਗਾਇਸ, ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ, ਬੜੀ ਮਿਹਨਤ ਨਾਲ ਬਣਾਇਆ ਰਾਵਣ। ਦੇਖੋ, ਕੱਲ ਦੇ ਲੱਗੇ ਹੋਏ ਨੇ ਬਣਾਉਣ। ਪਟਾਕੇ ਵੀ ਇਹਨਾਂ ਨੇ ਫਿੱਟ ਕਰ ਦਿੱਤੇ ਨੇ ਵਿੱਚ। ਦੇਖੋ, ਅੱਠ ਫੁੱਟ ਦਾ।
ਅੱਠ ਫੁੱਟ ਦਾ।
ਇਹ ਸਾਡੇ ਮਹੱਲੇ ਦਾ ਸਭ ਤੋਂ ਵੱਡਾ ਰਾਵਣ ਹੈ ਗਾਇਸ, ਇਹ ਸਭ ਤੋਂ ਵੱਡਾ ਰਾਵਣ ਹੈ ਸਾਡੇ ਮਹੱਲੇ ਦਾ।
ਸੁਨੈਨਾ ਨੂੰ ਬੁਲਾ ਏ ਸੁਨੈਨਾ।
ਹੋਏ ਤਾਂ ਦਸ ਫੁੱਟ ਤੱਕ ਤਾਂ ਬਣਾਉਣਾ ਸੀ।
ਨਹੀਂ ਬੰਦੀ ਪਈ। ਦੇਖੋ, ਐਤਕੀ ਤੁਸੀਂ ਚਿਹਰਾ ਵੀ ਵਧੀਆ ਲਗਾਇਆ। ਪਿਛਲੀ ਵਾਰੀ ਇਹਨਾਂ ਨੇ ਪਤਾ ਕੀ ਕੀਤਾ ਸੀ? ਭੂਤ ਵਾਲਾ ਨੂੰ ਮਾਸਕ ਪਾਤਾ ਸੀ ਰਾਵਣ ਨੂੰ।
ਲੈ, ਸਾਰੇ ਆਏ ਹੋਏ ਨੇ ਵੇਖਣ ਵਾਸਤੇ ਹੈ।
ਦੇਖੋ ਜੀ, ਇੱਧਰ ਸਾਰੀ ਗਲੀ ਆ ਗਈ ਜੀ, ਇਕੱਠੀ ਹੋ ਗਈ ਗਲੀ, ਰਾਵਣ ਦਹਨ ਹੋਣ ਲੱਗਾ।
ਆ ਦੇਖ ਇੱਧਰ ਸਾਡੇ।
ਲੋ ਜੀ, ਆ ਦੇਖੋ ਜੀ।
ਨਹੀਂ, ਰਾਮ ਕੌਣ ਬਣੂਗਾ?
ਸਾਰੇ ਰਾਮ ਹੀ ਨੇ।
ਸਾਰੇ ਰਾਮ ਹੀ ਨੇ।
ਮੈਂ ਬਣਾ
ਤੂੰ ਬਣ ਜਾ।
ਮੈਂ ਬਗਲਾ
ਤੂੰ ਹਨੂਮਾਨ ਬਣ ਜਾ। ਚੱਲ, ਏਦਾਂ ਨਹੀਂ ਕਹਿਣਾ।
ਮੈਂ ਉਹੀ ਕਹਿੰਦਾ ਹਾਂ।
ਹਨੂਮਾਨ ਬਣ।
ਚਲੋ, ਕਿੰਨਾ ਟਾਈਮ ਹੋ ਗਿਆ?
ਉਹ ਪੂਛ ਲਿਆ ਕੇ ਲਾਣਾ ਆਪਣੀ।
ਤੂੰ ਹਨੂਮਾਨ ਦਾ ਹੀ ਰੂਪ ਆ।
ਬੁੱਝ ਗਈ ਲਾ ਹੁਣ ਨੀਚੋਂ ਲਾ ਹੁਣ। ਉਹ ਚਲਦੀ ਪਈ ਆ।
ਲਾ ਦੇ, ਲਾ ਦੇ, ਲਾ ਦੇ, ਲਾ ਦੇ, ਸ਼ਾਬਾਸ਼। ਇਹ ਸਾਲ ਲੱਗ ਲੱਗ ਰਹੀ ਹੈ ਜੀ।
ਹਾਂ, ਯਾਰ ਪੈਟਰੋਲ ਲੈ ਕੇ ਹਾਂ ਲੀਟਰ।
ਚੱਲ ਹੋ ਗਈ, ਲੱਗ ਗਈ ਯਾਰ।
ਰੁਕ ਜਾ ਯਾਰ, ਰੁਕ ਜਾ, ਰੁਕ ਜਾ, ਪੂਰੀ ਬਲ ਲੈਂਦੇ ਹਾਲੇ।
ਨਹੀਂ ਨਹੀਂ, ਪੂਰੀ ਤਰ੍ਹਾਂ ਬ- ਬਲ ਲੈਣ ਦੇ। ਬੁੱਝ ਗਈ।
ਗਾਇਸ, ਰਾਵਣ ਦਹਨ ਹੋਣ ਲੱਗਾ, ਮਗਰ ਸਾਡੇ ਛੋਲੇ ਨੂੰ ਅੱਗ ਨਹੀਂ ਲੱਗ ਰਹੀ।
ਲਿਆ ਮੈਂ ਲਾਵਾਂ।
ਲਾ ਦੇ, ਲਾ ਦੇ, ਲੱਗਣ ਦੇ, ਲੱਗਣ ਦੇ।
ਲੱਗੀ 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 ਲੱਗੀ।
ਆਹ ਦੇਖੋ ਜੀ, ਰਾਵਣ ਦਹਨ ਹੋਣ ਲੱਗਾ ਜੀ।
ਬਸ ਹੁਣ ਉੱਥੇ ਲਾ ਦੋ, ਹੁਣ ਇਹਨੂੰ ਥੋੜੀ ਲਾਈ ਜਾਣੀ, ਉੱਥੇ ਲਾਓ।
ਰੁਕ ਜਾ, ਹੁਣ ਤਾਂ ਲੱਗ ਲੈਂਦੇ ਯਾਰ।
ਤੈ ਜਣੇ ਸਾਰੇ ਹੱਥ ਓਏ ਰਲ ਕੇ ਲਾ ਦੋ।
ਚਲੋ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਚਲੋ।
ਚਲੋ ਸਾਈਡ ਤੇ ਰੱਖ ਲਿਓ ਉਹਦੇ।
ਕੋਈ ਗੱਲ ਨਹੀਂ, ਕੋਈ ਗੱਲ ਨੀ। ਓਏ, ਉੱਪਰ ਕਰਕੇ ਲਾ ਉਹਨੂੰ, ਉੱਪਰ ਉੱਪਰ ਲਾ ਰੋਹਣ। ਹਾਂ, ਉੱਪਰ ਰੋਹਣ, ਰੋਬਿਨ ਉੱਪਰ ਲਾ।
ਵਾਹ ਓਏ, ਲੱਗੀ ਲੱਗੀ ਲੱਗੀ।
ਯਾ ਵੀਡੀਓ ਹੋਇਆ।
ਜੈ।
ਯਾ
ਓਏ, ਥੱਲੇ ਛੱਡ ਦੋ।
ਨਹੀਂ ਨਹੀਂ, ਕੋਈ ਗੱਲ ਨੀ, ਆਪਣੇ ਗੱਡੀ ਲੈਨ ਸਹੀ ਲੱਗਾ ਟੈ। ਓਏ ਯਾਰ, ਗਿਰਿਆ ਨਹੀਂ ਉਹ। ਉਹ ਪੰਪ ਪਾਇਆ ਜੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਏਦਾਂ ਨਹੀਂ ਲੱਗਦਾ।
ਹਾਂ।
ਬਣਾਇਆ ਵਧੀਆ।
ਆ ਬਣਾਇਆ ਕੋਈ ਪੱਕਾ ਪੀਡਾ ਬਣਾਇਆ ਇਹਨਾਂ ਨੇ। ਇੱਕ ਇੱਕ ਲੱਕੜ ਲੈ ਅੰਦਰ ਲੈ ਜਿਓ।
ਐਤਕੀ ਡਿੱਗਿਆ ਨਹੀਂ।
ਹਾਂ, ਜਲ ਗਈ ਨਾ, ਇੱਕ ਲੱਕੜ ਲਾਜ਼ਮੀ ਲਿਆਇਓ, ਕੋਈ ਬਾਹਰ ਨਹੀਂ ਚੱਲਦਾ ਫਿਰ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਇੱਕ ਲੱਕੜ ਅੰਦਰ ਰੱਖਿਓ।
ਚੱਲ ਚੱਲ ਗਿਆ, ਚੱਲ ਗਿਆ।
ਹਾਂ।
ਬੰਬ ਫੁੱਟ ਗਏ, ਫੁੱਟ ਗਏ।
ਹੈ ਸਹੀ, ਉਹ ਆ ਗਿਆ। ਨਹੀਂ ਨਹੀਂ,
ਹਾਲੇ ਤੱਕ ਬੰਬ ਚੱਲ ਰਹੇ ਗਾਇਸ, ਹਾਲੇ ਤੱਕ ਬੰਬ ਚੱਲ ਰਹੇ। ਆ ਜਾ ਨੰਨੇ, ਇਹ ਦੇਖ।
ਉਹ ਦੇ, ਉਹ ਦੇ ਕਿਸਕੋ?
ਪੂਰਾ ਪੂਰਾ ਗਿਆ।
ਇਹਨੇ ਦੇਖਣਾ ਸੀ, ਅੰਦਰ ਚਲੀ ਗਈ।
ਪੂਰੀ ਤੋੜ ਉਹਦਾ ਕਿਉਂ ਨਹੀਂ ਗਿਰਿਆ?
ਕਹਿੰਦੀ ਦੁਬਾਰਾ ਫੜਾ ਦੋ।
ਪਿੱਛੋਂ ਲੱਕੜ ਲਾਈ ਹੋਈ ਉਹਦੀ।
ਤੇ ਬੰਦ ਕਰ ਦੋ ਹੁਣ, ਵੀਡੀਓ ਲੰਬੀ ਹੋ ਗਈ। ਸੋ ਗਾਇਜ਼, ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਨਵੀਂ ਨੈਕਸਟ ਵੀਡੀਓ 'ਚ। Bye guys, take care, good.